ਕ੍ਰਿਸ਼ਨ ਕੁਮਾਰ ਜੀ ਉਹਦੇ ਸੈਕਟਰੀ ਨੇ, ਦੇਖ ਰਹੇ ਨੇ। ਔਰ ਲੋਕਾਂ ਦੇ ਸਾਨੂੰ ਵੀਡੀਓ ਵੀ ਆਉਂਦੇ, ਤੁਹਾਨੂੰ ਵੀ ਸ਼ਾਇਦ ਬਹੁਤ ਸਾਰੀ ਫੀਡਬੈਕ ਆਉਂਦੀ ਹੋਣੀ ਕਿ ਪਾਈਪ ਪੈ ਰਹੇ ਨੇ ਨਵੇਂ, ਕੱਸੀਆਂ, ਨਵੇਂ ਸੂਏ ਬਣ ਰਹੇ ਨੇ ਔਰ ਲੋਕ ਇਹ ਕਹਿ ਰਹੇ ਨੇ ਕਿ 25 ਸਾਲ ਬਾਅਦ ਸਾਡੇ ਪਿੰਡ ਪਾਣੀ ਆ ਰਿਹਾ ਜੀ, ਕੋਈ ਕਹਿੰਦਾ 30 ਸਾਲ ਬਾਅਦ ਪਾਣੀ ਆ ਰਿਹਾ ਜੀ। ਸੋ ਅੱਜ ਸਾਰੀ ਡਿਟੇਲ ਦੇ ਵਿੱਚ ਰਿਪੋਰਟ ਲਈ ਹੈ ਤੇ ਨਹਿਰੀ ਪਾਣੀ ਜਿਹੜਾ ਉਹ ਖੇਤਾਂ ਤੱਕ ਪਹੁੰਚਾਉਣਾ। ਪੰਜਾਬ ਪਾਣੀਆਂ ਦਾ ਸੂਬਾ ਕਿਹਾ ਜਾਂਦਾ, ਪਰ ਸਾਡੇ ਪਾਣੀ ਹੀ ਪਤਾ ਨਹੀਂ ਕਿੱਧਰ ਗੁੰਮ ਹੋ ਗਏ ਸੀ। ਅਸੀਂ ਉਹ ਪਾਣੀ ਲੱਭ ਕੇ ਖੇਤਾਂ ਵੱਲ ਨੂੰ ਲੈ ਕੇ ਜਾ ਰਹੇ ਹਾਂ। ਇਹ ਸਾਡਾ ਇੱਕ ਮਿਸ਼ਨ ਹੈ। ਔਰ ਮੁਹੱਲਾ ਕਲੀਨਿਕ, 150 ਮੁਹੱਲਾ ਕਲੀਨਿਕ ਤਿਆਰ ਨੇ, ਹੋਰ 664 ਮੁਹੱਲਾ ਕਲੀਨਿਕ ਇਸ ਵਕਤ ਚੱਲ ਰਹੇ ਨੇ। 98 ਲੱਖ ਲੋਕ ਹੁਣ ਤੱਕ ਉਹਨਾਂ ਮੁਹੱਲਾ ਕਲੀਨਿਕਾਂ ਦੇ ਵਿੱਚੋਂ ਇਲਾਜ ਕਰਾ ਕੇ ਉਹਦੀ ਸੁਵਿਧਾ ਲੈ ਚੁੱਕੇ ਨੇ। ਇੱਕ ਦੋ ਦਿਨਾਂ 'ਚ, ਹੋਰ 2-3 ਦਿਨਾਂ 'ਚ 1 ਕਰੋੜ ਦਾ ਅੰਕੜਾ ਹੋ ਜਾਊਗਾ। ਸੋ ਆਉਣ ਵਾਲੇ ਦਿਨਾਂ 'ਚ 150 ਆਮ ਆਦਮੀ ਕਲੀਨਿਕ ਜਿਹੜੇ ਨੇ ਉਹ ਲੋਕਾਂ ਦੇ ਸਮਰਪਿਤ ਕੀਤੇ ਜਾਣਗੇ। ਸਭ ਤੋਂ ਵੱਡੀ ਗੱਲ ਜਿਹੜੀ ਹੈ ਉਹ ਇਹ ਹੈ ਕਿ 26 ਜਨਵਰੀ ਤੋਂ ਬਾਅਦ ਇਹ ਲਾਗੂ ਹੋ ਗਿਆ, ਪੰਜਾਬ ਦੇ ਕਿਸੇ ਵੀ ਸਰਕਾਰੀ ਹਸਪਤਾਲ 'ਚ ਕੋਈ ਵੀ ਮਰੀਜ਼ ਜਾਊਗਾ, ਕੋਈ ਵੀ ਬਿਮਾਰੀ ਹੋਵੇ, ਜਿਹੜੀ ਡਾਕਟਰ ਦਵਾਈ ਲਿਖੂਗਾ ਉਹ ਦਵਾਈ ਹਸਪਤਾਲ 'ਚੋਂ ਹੀ ਮਿਲੂਗੀ। ਦੁਬਾਰਾ ਫੇਰ ਦੱਸ ਦਿੰਨਾ, ਕੋਈ ਵੀ ਮਰੀਜ਼ ਜਾਊਗਾ ਸਰਕਾਰੀ ਹਸਪਤਾਲ 'ਚ, ਇਹ ਸੀਐਮਓ ਦੀ, ਐਸਐਮਓ ਦੀ ਡਿਊਟੀ ਲਾਤੀ, ਉਹਨਾਂ ਦੀ ਜ਼ਿੰਮੇਵਾਰੀ ਲਾਤੀ ਕਿ ਤੁਸੀਂ ਦਵਾਈ ਅੰਦਰੋਂ ਹੀ ਹਸਪਤਾਲ 'ਚੋਂ ਦੇਣੀ ਹੈ। ਜੇ ਤੁਹਾਡੇ ਕੋਲੇ ਉਹ ਦਵਾਈ ਹੈ ਨਹੀਂ ਤਾਂ ਡਾਕਟਰ ਭੇਜੂਗਾ ਸੀਐਮਓ ਆਪਦਾ ਬਾਹਰ, ਡਾਕਟਰ ਖਰੀਦ ਕੇ ਲੈ ਕੇ ਆਊਗਾ, ਮਰੀਜ਼ ਬਾਹਰ ਨਹੀਂ ਜਾਊਗਾ। ਆਮ ਤੌਰ ਤੇ ਕੀ ਹੁੰਦਾ ਸੀ, ਲਿਖ ਦਿੰਦੇ ਆ ਸਾਰੀਆਂ ਦਵਾਈਆਂ ਬਾਹਰਲੀਆਂ, ਲੁੱਟ ਸ਼ੁਰੂ ਹੋ ਜਾਂਦੀ ਹੈ ਫਿਰ ਉੱਥੇ। ਸੋ ਹਾਂਜੀ, ਕੀ ਹੈ ਬਾਜੂ?
ਦਵਾਈ ਹਸਪੀਟਲ 'ਚ ਹੀ ਮਿਲੇਗੀ ਉਹਨੂੰ, ਉਹ ਬਾਹਰੋਂ ਲਿਆ ਕੇ ਕਰਨ
ਜੇ ਉਹ ਦਵਾਈ ਹਸਪੀਟਲ 'ਚ ਹੈ ਨਹੀਂ ਤਾਂ ਡਾਕਟਰ ਲੈ ਕੇ ਆਊਗਾ ਬਾਹਰੋਂ, ਪਰ ਮਰੀਜ਼ ਨਹੀਂ ਬਾਹਰ ਜਾਊਗਾ, ਉਹਦਾ ਇਲਾਜ ਉੱਥੇ ਹੋਊਗਾ। ਫਿਰ ਉਹ ਸਾਨੂੰ ਲਿਖ ਕੇ ਦੇਊਗਾ ਡਿਪਾਰਟਮੈਂਟ ਨੂੰ ਕਿ ਮੇਰੇ ਕੋਲੇ ਆਹ ਦਵਾਈ ਘੱਟ ਹੈ ਜਾਂ ਮੇਰੇ ਕੋਲੇ ਇਸ ਬਿਮਾਰੀ ਦੇ ਮਰੀਜ਼ ਜ਼ਿਆਦਾ ਆ ਰਹੇ ਨੇ, ਮੈਨੂੰ ਆਹ ਦਵਾਈ ਚਾਹੀਦੀ ਹੈ। ਸਰਕਾਰ ਉਹਨੂੰ ਫਿਰ ਉਹ ਅਗਲੀ ਵਾਰ ਬਾਹਰ ਵੀ ਜਾਣ ਦੀ ਲੋੜ ਨਹੀਂ ਪਊਗੀ, ਉਹ ਪ੍ਰੋਵਾਈਡ ਕਰਵਾ ਦੇਊਗੀ। ਇਸ ਤੋਂ ਇਲਾਵਾ ਸਕੂਲ ਐਜੂਕੇਸ਼ਨ ਦੇ ਵਿੱਚ ਸਕੂਲ ਆਫ ਐਮੀਨੈਂਸ ਬਣ ਰਹੇ ਨੇ ਔਰ 19,120 ਸਕੂਲਾਂ ਦੇ ਵਿੱਚ ਇਸ ਵਕਤ ਬਾਉਂਡਰੀ ਵਾਲ ਦਾ, ਇਸ ਵਕਤ 31 ਮਾਰਚ ਤੋਂ ਪਹਿਲਾਂ ਪਹਿਲਾਂ ਕੋਈ ਵੀ ਸਕੂਲ ਪੰਜਾਬ ਦਾ, ਮੈਂ ਇਹ ਸਪਸ਼ਟ ਕਰ ਦੇਣਾ ਚਾਹੁੰਦਾ, ਕੋਈ ਵੀ ਸਰਕਾਰੀ ਸਕੂਲ ਬਿਨਾਂ ਬਾਉਂਡਰੀ ਵਾਲ ਤੋਂ, ਬਿਨਾਂ ਬॉयਜ਼ ਜਾਂ ਗਰਲਜ਼ ਦੇ ਬੜੇ ਸਾਫ਼ ਸੁਥਰੇ ਬਾਥਰੂਮਸ ਤੋਂ ਜਾਂ ਬਿਨਾਂ ਚੌਕੀਦਾਰ ਤੋਂ, ਬਿਨਾਂ ਜਿਹੜਾ ਸਟੇਟ ਮੈਨੇਜਰ ਕਹਿੰਦੇ ਆ, ਕੈਂਪਸ ਮੈਨੇਜਰ ਤੋਂ ਨਹੀਂ ਹੋਊਗਾ, ਕਿਉਂਕਿ ਅਸੀਂ ਸਕੂਲਾਂ ਦੀ ਛੁੱਟੀ ਤੋਂ ਬਾਅਦ ਵੀ ਰਾਖੀ ਕਰਨੀ ਹੈ ਕਿ ਉੱਥੇ ਬਾਅਦ ਚ ਕੌਣ ਆਉਂਦਾ ਹੈ। ਕਈ ਸਕੂਲਾਂ ਦੀ ਸਾਨੂੰ ਸ਼ਿਕਾਇਤ ਆਈ ਹੈ ਕਿ ਉਹ ਨਸ਼ੇੜੀਆਂ ਦੇ ਅੱਡੇ ਬਣ ਗਏ, ਅਵਾਰਾਗਰਦ ਲੋਕ ਉੱਥੇ ਆਉਂਦੇ ਨੇ, ਉਹ ਬਾਥਰੂਮਾਂ ਦੇ ਵਿੱਚ ਕੁਝ ਅਸ਼ਲੀਲ ਕੁਝ ਲਿਖ ਜਾਂਦੇ ਨੇ। ਅਸੀਂ ਵਿੱਦਿਆ ਦੇ ਮੰਦਿਰ ਨੂੰ ਵਿੱਦਿਆ ਦਾ ਮੰਦਿਰ ਹੀ ਰਹਿਣ ਦੇਣਾ ਚਾਹੁੰਦੇ ਹਾਂ। ਸੋ ਬਾਅਦ ਚ ਵੀ ਸਕੂਲ ਦੀ ਰਾਖੀ ਕੀਤੀ ਜਾਊਗੀ ਕਿ ਉੱਥੇ ਕੌਣ ਆਉਂਦਾ ਹੈ। ਰਾਤ ਦੀਆਂ ਡਿਊਟੀਆਂ ਲੱਗਣਗੀਆਂ, ਸਾਬਕਾ ਫੌਜੀ ਵੀ ਉਹਦੇ ਚ, ਹੋਰ ਬਹੁਤ ਸਾਰੇ ਬੰਦੇ, ਨੌਕਰੀਆਂ ਵੀ ਉਹਦੇ ਚ ਮਿਲਣਗੀਆਂ। ਸੋ ਸਕੂਲ ਐਜੂਕੇਸ਼ਨ ਬਾਰੇ ਡਿਟੇਲ ਦੇ ਵਿੱਚ ਗੱਲ ਹੋਈ ਹੈ ਔਰ ਬੜੀ ਜਲਦੀ ਆਉਣ ਵਾਲੇ ਦਿਨਾਂ ਦੇ ਵਿੱਚ ਸਕੂਲ ਦੇ ਜਿਹੜੇ ਬਦਲੇ ਹੋਏ ਰੰਗ ਨੇ, ਉਹ ਤੁਹਾਡੇ ਸਾਹਮਣੇ ਆਉਣੇ ਸ਼ੁਰੂ ਹੋ ਜਾਣਗੇ। ਤੇ ਸੜਕਾਂ ਦੇ ਮਾਮਲੇ 'ਚ ਬੜੇ ਸਖਤ ਨਿਰਦੇਸ਼ ਦਿੱਤੇ ਗਏ ਨੇ ਕਿ ਜਿਵੇਂ ਫਰਜ਼ ਕਰ ਲਓ ਜਿਹੜੇ ਅਸੀਂ ਟੋਲ ਪਲਾਜ਼ੇ ਬੰਦ ਕਰਤੇ, ਉਹ ਟੋਲ ਪਲਾਜ਼ੇ ਵਾਲੀ ਸੜਕ ਦੇ ਵਿੱਚ ਟੋਆ ਨਹੀਂ ਪੈਣਾ ਚਾਹੀਦਾ। ਇਹ ਨਾ ਹੋਵੇ ਕਿ ਟੋਲ ਪਲਾਜ਼ੇ ਬੰਦ ਕਰਤੇ, ਬਾਅਦ ਸੜਕ ਦੀ ਕਿਸੇ ਨੇ ਸਾਰ ਨਹੀਂ ਲਈ ਤੇ ਇੰਨੀ ਸੜਕ ਟੁੱਟ ਜੇ ਕਿ ਲੋਕ ਇਹ ਕਹਿਣ ਕਿ ਇਹਦੇ ਨਾਲੋਂ ਤਾਂ ਟੋਲ ਹੀ ਠੀਕ ਸੀ। ਸੋ ਇਹ ਨੌਬਤ ਨਹੀਂ ਅਸੀਂ ਆਉਣ ਦੇਣੀ। ਸੋ PWD ਨੂੰ ਸਖਤ ਹਦਾਇਤਾਂ ਤੇ ਬਜਟ ਦਿੱਤਾ ਗਿਆ ਕਿ ਪੰਜਾਬ ਦੀ ਕੋਈ ਵੀ ਸੜਕ ਹੈ ਜੀ, ਜੇ ਤੁਹਾਨੂੰ ਆਉਂਦੀ ਹੈ, ਤੁਹਾਡੇ ਧਿਆਨ ਚ ਆਉਂਦੀ ਹੈ, ਤਾਂ ਉਹਨੂੰ ਬਿਲਕੁਲ ਠੀਕ ਕੀਤਾ ਜਾਵੇ। ਹਾਂ, RDF ਦਾ ਪੈਸਾ ਰੁਕਿਆ ਹੋਇਆ ਹੈ। ਉਹ ਸੜਕਾਂ ਜਿਹੜੀਆਂ RDF ਦੇ ਥਰੂ, ਰੂਰਲ ਡਿਵੈਲਪਮੈਂਟ ਦੇ ਥਰੂ ਬਣਦੀਆਂ ਨੇ, ਮੰਡੀਕਰਨ ਬੋਰਡ ਦੇ ਥਰੂ ਬਣਦੀਆਂ ਨੇ, ਉਹਦੇ ਵਿੱਚ ਮੈਂ ਇੱਥੇ ਕਹਿਣਾ ਚਾਹੁੰਦਾ, ਅਸੀਂ ਸੁਪਰੀਮ ਕੋਰਟ ਗਏ ਹੋਏ ਹਾਂ ਤੇ ਸਾਡਾ ਕੇਸ ਅਗਲੇ ਹਫਤੇ ਮਾਨਯੋਗ ਚੀਫ ਜਸਟਿਸ ਚੰਦਰਚੂੜ ਜੀ ਦੇ ਅੱਗੇ ਲੱਗਿਆ। ਅਗਲੇ ਹਫਤੇ ਫੈਸਲਾ ਹੋ ਜਾਊਗਾ। ਅਸੀਂ ਜਿਸ ਜਿਸ ਤਰ੍ਹਾਂ ਗਵਰਨਰ ਸਾਹਿਬ ਵਾਲੇ ਕੇਸ ਦੇ ਵਿੱਚ ਅਸੀਂ ਗਏ ਸੀਗੇ ਬਜਟ ਸੈਸ਼ਨ ਵਾਸਤੇ ਜਾਂ ਲੀਗਲ ਜਾਂ ਇਲੀਗਲ ਸੈਸ਼ਨ, ਉਹਦੇ ਬਾਰੇ ਬਿਲਕੁਲ ਸੇਮ ਅਸੀਂ ਸੁਪਰੀਮ ਕੋਰਟ ਦੇ ਵਿੱਚ ਪਹੁੰਚੇ ਹਾਂ ਤੇ ਮਾਨਯੋਗ ਚੀਫ ਜਸਟਿਸ ਸਾਹਿਬ ਚੰਦਰਚੂੜ ਜੀ ਦੇ ਸਾਹਮਣੇ ਅਗਲੇ ਹਫਤੇ ਉਹ ਕੇਸ ਸੁਪਰੀਮ ਕੋਰਟ 'ਚ ਲੱਗਿਆ। ਸਾਨੂੰ ਉਮੀਦ ਹੈ ਕਿ ਉੱਥੋਂ ਸਾਨੂੰ ਨਿਆਂ ਮਿਲੂਗਾ ਤੇ ਬਹੁਤ ਸਾਰੀਆਂ ਹੋਰ ਸਟੇਟਾਂ ਦਾ ਵੀ ਪੈਸਾ ਰੁਕਿਆ ਹੋਇਆ, ਜਿਵੇਂ ਆਪਾਂ ਕਹਿੰਦੇ ਉਹਨਾਂ ਦਾ ਵੀ ਕੰਮ ਬਣ ਜਾਊਗਾ ਤੇ ਸਾਡਾ ਉਹ ਹੱਕ ਹੈ, ਅਸੀਂ ਕੋਈ ਭੀਖ ਨਹੀਂ ਮੰਗ ਰਹੇ। ਰੂਰਲ ਡਿਵੈਲਪਮੈਂਟ ਦਾ 5000 ਕਰੋੜ ਤੋਂ ਜ਼ਿਆਦਾ ਪੈਸਾ ਸਾਡਾ ਉੱਥੇ ਕੇਂਦਰ ਕੋਲੇ ਰੁਕਿਆ ਪਿਆ। ਐਕਟ ਅਸੀਂ ਬਦਲਤਾ ਜਿਵੇਂ ਉਹ ਕਹਿੰਦੇ ਸੀ। ਹਾਂ, ਇਦੋਂ ਪਹਿਲਾਂ ਫਾਈਨੈਂਸ਼ੀਅਲ ਇਰੈਗੂਲਰਿਟੀਜ਼ ਹੋਈਆਂ ਨੇ, ਪਿਛਲੀਆਂ ਸਰਕਾਰਾਂ ਨੇ ਗਲਤ ਥਾਂ ਤੇ ਪੈਸਾ ਯੂਜ਼ ਕਰ ਲਿਆ, ਪਰ ਉਹਨਾਂ ਦੀ ਗਲਤੀ ਦਾ ਸਾਨੂੰ ਤਾਂ ਸਜ਼ਾ ਨਾ ਦਿਓ ਨਾ, ਜਾਂ ਪੰਜਾਬ ਦੇ ਲੋਕਾਂ ਨੂੰ ਤਾਂ ਸਜ਼ਾ ਨਾ ਦਿਓ ਨਾ। ਸਾਡੀਆਂ 67,000 ਕਿਲੋਮੀਟਰ ਸੜਕਾਂ ਨੇ ਜੀ ਮੰਡੀਕਰਨ ਬੋਰਡ ਨਾਲ ਸੰਬੰਧਿਤ, 67,000 ਕਿਲੋਮੀਟਰ ਸਭ ਤੋਂ ਵੱਡਾ ਜਾਲ ਹੈ ਦੇਸ਼ ਦਾ। ਸੋ ਮੰਡੀਆਂ 'ਚ ਅਸੀਂ ਟਰਾਲੀਆਂ ਲੈ ਕੇ ਜਾਣੀਆਂ ਨੇ, ਮੰਡੀਆਂ 'ਚ ਫਸਲਾਂ ਆਉਂਦੀਆਂ ਸਾਡੀਆਂ, ਤਾਂ ਉਹ ਉਹਨਾਂ ਸੜਕਾਂ ਦਾ ਸਾਰ ਲੈਣੀ ਬਹੁਤ ਜ਼ਰੂਰੀ ਹੈ ਔਰ ਪੈਸਾ ਲੈਣਾ ਬਹੁਤ ਜ਼ਰੂਰੀ ਹੈ। ਫਿਰ ਇਹਦੇ ਵਿੱਚ ਪੰਚਾਇਤਾਂ ਦੇ ਜਿੰਨੇ ਪੈਸੇ ਪਏ ਨੇ ਸਾਰੇ ਖਰਚਣ ਲਈ, ਤੇ ਡਿਪਟੀ ਕਮਿਸ਼ਨਰ ਨੂੰ ਖਾਸ ਤੌਰ ਤੇ ਕਿਹਾ ਗਿਆ, ਜਿੰਨੇ ਨਰੇਗਾ ਦੇ ਜਾਂ ਜਿੰਨੇ ਵੀ ਤੁਹਾਡੇ ਕੋਲੇ ਵੱਖ-ਵੱਖ ਸਕੀਮਾਂ ਦੇ ਪੈਸੇ ਪਏ ਨੇ, ਉਹਨਾਂ ਨੂੰ ਜਲਦੀ ਤੋਂ ਜਲਦੀ ਖਰਚੋ। ਇਹ ਨਾ ਹੋਵੇ ਕਿ ਤੁਹਾਡੇ ਸਾਈਨ ਕਰਕੇ ਪੈਸਾ ਰੁਕਿਆ ਪਿਆ, ਬਾਅਦ ਚੋਂ ਪੈਸਾ ਲੈਪਸ ਹੋ ਗਿਆ, ਜਾਂ ਕੇਂਦਰ ਦੀ ਸਕੀਮ ਹੈ 40-60 ਦੀ ਜਾਂ 30-70 ਦੀ, ਬਾਅਦ 'ਚ ਪਤਾ ਲੱਗਿਆ ਜੀ ਆਪਣੇ 30 ਨਾ ਪਾਉਣ ਕਰਕੇ 70 ਵੀ ਵਾਪਸ ਚਲਾ ਗਿਆ। ਡਿਪਟੀ ਕਮਿਸ਼ਨਰ ਨੂੰ ਸਖਤ ਹਦਾਇਤ ਕੀਤੀ ਗਈ ਹੈ, ਘੰਟਾ ਭਾਵੇਂ ਵੱਧ ਲਾ ਲਓ ਦਫ਼ਤਰ 'ਚ, ਪਰ ਕੋਈ ਫਾਈਲ ਪੈਂਡਿੰਗ ਨਹੀਂ ਰਹਿਣੀ ਚਾਹੀਦੀ। ਪਿੰਡਾਂ ਦੇ ਵਿੱਚ ਜਿਹੜੇ ਪਿੰਡ 'ਚ ਕਿਸੇ 'ਚ ਆਰਓ ਫਿਲਟਰ ਵਾਟਰ ਚਾਹੀਦਾ ਹੈ, ਕਿਸੇ ਪਿੰਡ ਨੂੰ ਸੋਲਰ ਲਾਈਟਾਂ ਚਾਹੀਦੀਆਂ, ਕਿਤੇ ਕੋਈ ਐਂਬੂਲੈਂਸ ਚਾਹੀਦੀ ਹੈ, ਬੱਸ ਅੱਡਾ ਚਾਹੀਦਾ ਹੈ, ਜੋ ਪਿੰਡ ਟੋਬਿਆਂ ਦਾ ਛੱਪੜਾਂ ਦਾ ਕੋਈ ਕੰਮ ਹੈ, ਪੈਸੇ ਕਰਕੇ ਨਹੀਂ ਰੋਕਣਾ ਚਾਹੀਦਾ। ਪੈਸਾ ਪਿਆ ਹੈ, ਖਰਚਣ ਦੀ ਹਦਾਇਤ ਦਿੱਤੀ ਹੋਈ ਹੈ ਅੱਜ ਅਸੀਂ, ਕਿਉਂਕਿ ਜਦੋਂ ਅਸੀਂ ਖਰਚ ਦਿੰਨੇ ਆ ਫਿਰ ਅਸੀਂ ਸੈਂਟਰ ਨੂੰ ਕਹਿੰਦੇ ਆ ਕਿ ਅਸੀਂ ਤਾਂ ਖਰਚ ਤੇ ਲਿਆਓ ਜੀ, ਹੋਰ ਦਿਓ। ਅਦਰਵਾਈਜ਼ ਉਹ ਕਹਿੰਦੇ ਨੇ ਤੁਹਾਡੇ ਕੋਲੇ ਪਹਿਲਾਂ ਵਾਲੇ ਪਏ ਨੇ ਜੀ। ਇਹ ਪਹਿਲਾਂ ਵਾਲੀਆਂ ਸਰਕਾਰਾਂ ਨੇ ਜਿਹੜੀਆਂ ਆਦਤਾਂ ਪਾਈਆਂ ਹੋਈਆਂ, ਉਹ ਬਦਲਣੀਆਂ ਨੇ। ਤੇ ਨਾਲ ਨਾਲ ਮੈਂ ਸਾਰੀ ਡਿਟੇਲ ਮੇਰੇ ਕੋਲੇ ਕੱਲੇ ਕੱਲੇ ਜ਼ਿਲ੍ਹੇ ਦੀ ਇਹ ਬੁੱਕ ਦੇ ਵਿੱਚ ਮੇਰੇ ਕੋਲੇ ਹੈਗੀ ਹੈ ਕਿ ਕਿਹੜੇ ਜ਼ਿਲ੍ਹੇ ਦੇ ਵਿੱਚ ਕਿਹੜੀ ਕਿਹੜੀ ਪ੍ਰੋਗਰੈਸ ਹੋ ਰਹੀ ਹੈ। ਔਰ ਮੈਂ ਗੱਡੀ 'ਚ ਰੱਖਦਾ ਹਰ ਵਕਤ ਕਿ ਬਰਨਾਲੇ ਜ਼ਿਲ੍ਹੇ 'ਚ ਜਿਹੜਾ ਬਾਉਂਡਰੀ ਵਾਲ ਦਾ, ਜਿਵੇਂ ਹੁਣੀ ਦੱਸਿਆ, ਬਾਉਂਡਰੀ ਵਾਲ ਕਿੰਨੇ ਪਰਸੈਂਟ, ਟੋਟਲ 6443 ਬਾਉਂਡਰੀ ਵਾਲ ਜਿਹੜੀਆਂ ਨੇ ਉਹਨਾਂ ਵਾਸਤੇ ਪੈਸਾ ਅਸੀਂ ਰਿਲੀਜ਼ ਕਰ ਚੁੱਕੇ ਹਾਂ, 68.4% ਹੋ ਗਈਆਂ। ਸੋ ਸਾਰੇ ਸਕੂਲ, ਯਾਨੀ ਕਿ 19,120 ਸਕੂਲ ਜਿਹੜੇ ਨੇ 31 ਮਾਰਚ ਤੱਕ ਬਿਨਾਂ ਬਾਉਂਡਰੀ ਵਾਲ ਤੋਂ ਕੋਈ ਸਕੂਲ ਖੁੱਲ੍ਹਾ ਜਾਂ ਓਪਨ ਵਾਲਾ ਨਹੀਂ ਹੋਊਗਾ। ਸੋ ਹਰ ਚੀਜ਼ ਦੀ ਮੇਰੇ ਕੋਲ ਡਿਟੇਲ ਹੈ। ਆ ਦੇਖੋ, ਜਿਹੜਾ ਅਸੀਂ ਫਾਈਨੈਂਸ਼ੀਅਲ ਪਾਵਰਾਂ ਦਿੱਤੀਆਂ ਨੇ ਐਸਐਮਓ ਨੂੰ ਜਾਂ ਸਿਵਲ ਸਰਜਨ ਨੂੰ ਕਿ ਉਹ 10 ਲੱਖ ਰੁਪਏ ਤੱਕ ਦੀਆਂ ਦਵਾਈਆਂ ਬਾਹਰੋਂ ਖਰੀਦ ਸਕਦਾ ਹੈ। ਐਸਐਮਓ 2.5 ਲੱਖ ਤੱਕ ਦੀਆਂ ਖਰੀਦ ਸਕਦਾ ਹੈ ਤੇ ਜਿਹੜਾ ਡੀਐਚਐਸ ਹੈ 20 ਲੱਖ ਤੱਕ ਦੀਆਂ ਦਵਾਈਆਂ ਬਾਹਰੋਂ ਖਰੀਦ ਸਕਦਾ ਹੈ। ਫਿਰ ਉਹ ਤੋਂ ਬਾਅਦ ਉਹ ਸਾਨੂੰ ਇਨਫੋਰਮ ਕਰੇ, ਅਸੀਂ ਉਹਨੂੰ ਦਵਾਈਆਂ ਦੇਵਾਂਗੇ, ਪੈਸੇ ਵੀ ਦੇਵਾਂਗੇ। ਨਾਲ ਦੀ ਨਾਲ ਐਕਸਰੇ ਮਸ਼ੀਨਾਂ ਹਰੇਕ ਹਸਪਤਾਲ 'ਚ ਤੇ ਅਲਟਰਾਸਾਊਂਡ। ਕੋਈ ਵੀ ਮਰੀਜ਼ ਇਸ ਕਰਕੇ ਇਲਾਜ ਵੱਲੋਂ ਵਾਂਝਾ ਨਾ ਰਹੇ ਕਿ ਉਹਦਾ ਟਾਈਮ ਤੇ ਐਕਸਰੇ ਨਹੀਂ ਹੋਇਆ, ਉਹਦੇ ਟਾਈਮ ਤੇ ਅਲਟਰਾਸਾਊਂਡ ਨਹੀਂ ਹੋਇਆ। ਜੇ ਕਿਸੇ ਹਸਪਤਾਲ 'ਚ ਜਾਂ ਕਿਸੇ ਐਸੇ ਏਰੀਏ 'ਚ ਹੈ ਨਹੀਂ, ਮਤਲਬ ਸਰਕਾਰੀ ਹਸਪਤਾਲ ਕੋਲੇ ਮਸ਼ੀਨ ਜਾਂ ਅਲਟਰਾਸਾਊਂਡ, ਤਾਂ ਅਸੀਂ ਮਰੀਜ਼ ਨੂੰ ਬਾਹਰੋਂ ਕਰਵਾ ਕੇ ਲੈ ਕੇ ਆਵਾਂਗੇ। ਅਸੀਂ ਹਸਪੀਟਲ ਇੰਪੈਨਲ ਕਰਨ ਲੱਗੇ ਹਾਂ ਪ੍ਰਾਈਵੇਟ, ਮਰੀਜ਼ ਦਾ ਕੋਈ ਪੈਸਾ ਨਹੀਂ ਲੱਗੂਗਾ। ਉਹ ਐਕਸਰੇ ਲਿਆ ਕੇ, ਅਲਟਰਾਸਾਊਂਡ ਲਿਆ ਕੇ ਇਲਾਜ ਉੱਥੇ ਸ਼ੁਰੂ ਕਰ ਦਾਂਗੇ, ਪਰ ਉਹਦਾ ਜਿਹੜਾ ਪੈਸਾ ਹੋਊਗਾ ਐਕਸਰੇ ਦਾ ਜਾਂ ਜਿਹੜੇ ਹਸਪਤਾਲ ਅਸੀਂ ਇੰਪੈਨਲ ਕਰਾਂਗੇ, ਉਹ ਪੈਸਾ ਸਰਕਾਰ ਦੇਊਗੀ। ਸੋ ਹੈਲਥ ਤੇ ਐਜੂਕੇਸ਼ਨ ਦੇ ਮਾਮਲੇ 'ਚ ਕੋਈ ਕਿਸੇ ਕਿਸਮ ਦਾ ਸਮਝੌਤਾ ਨਹੀਂ ਕਰ ਰਹੇ। ਔਰ ਨਾਲ ਨਾਲ ਕਿਉਂਕਿ ਆਪਾਂ ਕਹਿੰਦੇ ਨਾ ਬਹੁਤ ਵੱਡੀ ਪਾਵਰ ਹੁੰਦੀ ਹੈ, ਆਪਣੇ ਪੰਜਾਬੀ 'ਚ ਕਹਾਵਤ ਹੈ, ਤੂੰ ਕਿਹੜਾ ਡੀਸੀ ਲੱਗਿਆ। ਇਹ ਸਹੀ ਕਹਾਵਤ ਹੈ। ਡੀਸੀਆਂ ਕੋਲੇ ਬਹੁਤ ਪਾਵਰ ਹੁੰਦੀ ਹੈ। ਡੀਸੀ ਚੰਗੀ ਨੀਅਤ ਦਾ ਆ ਜੇ ਤਾਂ ਜ਼ਿਲ੍ਹੇ ਦੀ ਕਾਇਆ ਪਲਟ ਜਾਂਦੀ ਹੈ। ਸੋ ਅੱਜ ਡੀਸੀਜ਼ ਨੂੰ ਮੈਂ ਕਿਹਾ ਸੀ, ਤੁਸੀਂ ਡੀਸੀ ਲੱਗੇ ਹੋਏ ਹੋ, ਇਸ ਕਰਕੇ ਕੋਈ ਕਮੀ ਨਹੀਂ ਹੋਣੀ ਚਾਹੀਦੀ। ਸੋ ਸਾਰੇ ਜਿੰਨੇ ਵੀ ਡਿਪਾਰਟਮੈਂਟ ਨੇ, ਕੋਈ ਜਿਵੇਂ ਕੱਸੀਆਂ ਸੂਇਆਂ ਦਾ ਕਿਤੇ ਫਾਜ਼ਿਲਕਾ 'ਚ ਕਿਤੇ ਕੋਈ ਝਗੜਾ ਹੈ, ਕੋਈ ਪੁਰਾਣਾ ਰਜਬਾ ਹੈ, ਕੋਈ ਪੁਰਾਣੇ ਇੰਤਕਾਲ ਪਏ ਨੇ, ਕੋਈ ਪਾਕਿਸਤਾਨ ਤੋਂ ਲਿਆ ਕੇ ਵੀ ਅਸੀਂ ਰਿਕਾਰਡ ਲਿਆਂਦਾ ਕਿ ਕਿੱਥੋਂ ਕਿੱਥੋਂ ਨਹਿਰਾਂ ਸੂਏ ਨਿਕਲ ਰਹੇ ਸੀ, ਤਾਂ ਕਿ ਸਾਡੇ ਕੋਲੇ ਇਸ ਤਰ੍ਹਾਂ ਦਾ ਜਿਹੜਾ ਸਿਸਟਮ ਹੋਵੇ ਕਿ ਅਸੀਂ ਕੋਈ ਫੋਰੈਸਟ ਨਾਲ ਸੰਬੰਧਿਤ ਕੇਸ ਨੇ, ਆਹ ਸਾਨੂੰ ਉਹਨਾਂ ਨੇ ਜਾਰੀ ਕੀਤੀਆਂ ਨੇ ਜੀ। ਦੇਖੋ ਕਿ ਸਾਡੇ ਕੋਲੇ ਕਿੰਨੇ ਕਿੰਨੇ ਅਸੀਂ ਦੁਬਾਰਾ ਖਾਲ ਜਿਹੜੇ ਨੇ ਉਹ ਬਣਾ ਰਹੇ ਹਾਂ, ਹਨਾ। ਪੈਂਡਿੰਗ ਕੰਮ ਜਿਹੜੇ ਮਨਰੇਗਾ ਨਾਲ ਨੇ, ਲੁਧਿਆਣੇ 'ਚ 17 ਨੇ, Jalandhar 'ਚ 6 ਨੇ। ਸੋ ਨਰੇਗਾ ਨੂੰ ਵੀ ਅਸੀਂ ਕਿਹਾ ਅਪਡੇਟ ਕਰੋ, ਗਰੀਬਾਂ ਨੂੰ ਕੰਮ ਵੀ ਮਿਲਦਾ ਤੇ ਇੱਥੇ ਪ੍ਰੋਗਰੈਸ ਵੀ ਹੁੰਦੀ ਹੈ। ਹਾਂ, ਆਹ ਬਹੁਤ ਵੱਡਾ ਹੈ ਕਿ ਨਰੇਗਾ ਦੇ ਪੈਸੇ ਦਾ 2021-22 ਚ 67.27 ਕਰੋੜ ਰੁਪਇਆ ਖਰਚਿਆ ਸੀ ਵਾਟਰ ਰਿਸੋਰਸਸ ਤੇ, 2022-23 ਚ 79.95, ਤੇ ਜਦੋਂ 2023-24 ਆ ਗਈ ਸਾਡੇ ਵਾਲੀ ਸਰਕਾਰ ਦਾ, ਸਿੱਧਾ ਹੀ 277.24 ਕਰੋੜ, ਯਾਨੀ ਕਿ ਲਗਭਗ 280 ਕਰੋੜ ਫੰਡ ਅਸੀਂ ਵਰਤ ਲਿਆ। ਲੋਕਾਂ ਦਾ ਪੈਸਾ ਹੈ, ਭਾਵੇਂ ਉਹ ਸੈਂਟਰ ਕੋਲੇ ਜਾਂਦਾ ਫੰਡ ਰਾਹੀਂ, ਜੀਐਸਟੀ ਰਾਹੀਂ ਸੈਂਟਰ ਨੂੰ ਵੀ ਦਿੰਦੇ ਹਾਂ, ਭਾਵੇਂ ਸਾਡੇ ਕੋਲੇ ਆਉਂਦਾ, ਉਹ ਪੈਸਾ ਵਰਤਣਾ ਲੋਕਾਂ ਰਾਹੀਂ। ਸੋ ਨਰੇਗਾ ਮਨਰੇਗਾ ਦੀਆਂ ਵੀ ਹਰ ਡਿਪਾਰਟਮੈਂਟ ਦੀ ਗੱਲ ਹੋਈ ਹੈ ਤੇ ਬਾਅਦ 'ਚ ਤੁਹਾਨੂੰ ਇਹ ਸਾਰਾ ਪ੍ਰੋਵਾਈਡ ਕਰਾ ਦਾਂਗੇ ਕਿ ਆਹ ਦੇਖੋ, ਕਲੀਨਿੰਗ ਆਫ ਕਨਾਲਸ 75% ਕੰਮ ਹੋ ਗਿਆ। ਹੁਣ ਕੀ ਹੈ, ਜਦੋਂ ਅਪ੍ਰੈਲ ਦੇ ਵਿੱਚ ਕਣਕ ਆ ਜੂਗੀ ਤਾਂ ਸਾਡੇ ਕੋਲ 2 ਮਹੀਨੇ ਹੋਣਗੇ, 20 ਮਈ ਤੱਕ, 20 ਜੂਨ ਤੱਕ, ਅਪ੍ਰੈਲ 20 ਤੋਂ ਲਾ ਲਓ, ਚਲੋ 2 ਮਹੀਨੇ ਹੋਣਗੇ ਕੱਸੀਆਂ, ਖਾਲਾਂ, ਘੱਗਰ ਵਰਗੇ ਦਰਿਆਵਾਂ ਨੂੰ ਸਾਫ਼ ਕਰਨ ਲਈ, ਕਿਉਂਕਿ ਉਸ ਵੇਲੇ ਕੁਝ ਫਸਲ ਨਹੀਂ ਹੁੰਦੀ। ਉਸ ਵੇਲੇ ਜੇਸੀਬੀ ਬਾਹਰ ਵੀ ਚੱਲ ਸਕਦੀ ਹੈ, ਅੰਦਰ ਵੀ ਚੱਲ ਸਕਦੀ ਹੈ। ਜਦੋਂ ਹੜ੍ਹ ਆ ਜਾਂਦੇ ਨੇ, ਅਸੀਂ ਉਦੋਂ ਜੇਸੀਬੀ ਲੱਭਦੇ ਫਿਰਦੇ ਹੁੰਦੇ ਹਾਂ। ਦੁਨੀਆ ਚੰਦ ਤੇ ਚਲੀ ਗਈ, ਅਸੀਂ ਬੋਰੀਆਂ ਦੇ ਬੰਨ ਲਾਈ ਜਾਂਦੇ ਹਾਂ ਹਜੇ ਤੱਕ। ਸੋ ਅੱਜ ਸਖਤ ਹਦਾਇਤਾਂ ਦਿੱਤੀਆਂ, ਬਜਟ ਪਹਿਲਾਂ ਹੀ ਜਾਰੀ ਕਰਤਾ ਸੀ ਕਿ ਘੱਗਰ ਨੂੰ ਜਾਂ ਜਿੰਨੀਆਂ ਵੀ ਕਲੀਨਿੰਗ ਆਫ ਕਨਾਲਸ 176 ਸੀਗੀਆਂ ਤੇ ਅਮਾਉਂਟ ਉਹਨਾਂ ਨੂੰ 11 ਕਰੋੜ 92 ਲੱਖ ਕਰਤੀ ਜਾਰੀ, 75% ਕੰਮ ਹੋ ਗਿਆ। ਲਾਈਨਿੰਗ ਆਫ ਕਨਾਲਸ 80% ਹੋ ਗਿਆ। ਸੋ 70-80% ਦੇ ਲਗਭਗ ਅਸੀਂ ਸਾਰੇ ਕੰਮ ਕਰ ਰਹੇ ਹਾਂ। ਹੁਣ ਫਰਵਰੀ ਮਾਰਚ ਹੋਰ ਫਾਸਟ ਹੋ ਜਾਊਗਾ। ਸੜਕਾਂ ਦੇ ਮਾਮਲੇ 'ਚ ਵੀ ਕਈ, ਦੇਖੋ, ਦੋ ਕੰਮ ਇਹੋ ਜਿਹੇ ਨੇ ਜਿਹੜੇ ਟਾਈਮ ਨਾਲ ਹੁੰਦੇ ਨੇ। ਸੜਕਾਂ ਜਿਹੜੀਆਂ ਨੇ ਉਹ ਜਨਵਰੀ ਫਰਵਰੀ 'ਚ ਬਣ ਨਹੀਂ ਸਕਦੀਆਂ, ਉਹ ਮਾਰਚ, ਅਪ੍ਰੈਲ, ਮਈ, ਜੂਨ ਗਰਮੀ 'ਚ ਬਣਨੇ। ਉਦੋਂ ਤੱਕ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਡਿਪਾਰਟਮੈਂਟ ਨੂੰ ਕਿ ਸਾਨੂੰ ਬਜਟ ਕਿੰਨਾ ਆਊਗਾ ਸੜਕਾਂ ਤੇ। ਅਸੀਂ ਥੋੜ੍ਹਾ ਜਿਹਾ ਪਹਿਲਾਂ ਦੱਸ ਦਈਏ ਉਹਨਾਂ ਨੂੰ ਕਿ ਤੁਹਾਨੂੰ ਇੰਨਾ ਬਜਟ ਦੇਵਾਂਗੇ, ਤੁਸੀਂ ਕਰ ਲਓ ਕੰਮ। ਹਾਂ, ਜਿਹੜੇ ਸਫਾਈ ਹੈ ਨਦੀਆਂ ਨਾਲ ਰਜਵਾਹਿਆਂ ਦੀ, ਇਹ ਵੀ ਟਾਈਮ ਹੈ, ਅਪ੍ਰੈਲ ਮਈ ਦੇ ਵਿੱਚ ਹੀ ਹੋਊਗਾ। ਅਪ੍ਰੈਲ, ਮਈ, ਜੂਨ ਦਾ 15, ਉਦੋਂ ਤੱਕ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਸਾਨੂੰ ਬਜਟ ਕਿੰਨਾ ਮਿਲੂਗਾ। ਅਸੀਂ ਪਹਿਲਾਂ ਹੀ ਦੇਤਾ ਤਾਂ ਕਿ ਉਹ ਸ਼ੁਰੂ ਕਰ ਲੈਣ। ਸੋ ਮੋਸਟ ਐਡਵਾਂਸਡ ਸਰਕਾਰ ਹੈ ਦੇਸ਼ ਦੀ ਤੇ ਆਉਣ ਵਾਲੇ ਦਿਨਾਂ 'ਚ ਹੋਰ ਵੀ ਬਹੁਤ ਸਾਰੀਆਂ ਨੌਕਰੀਆਂ ਦੇਣ ਦੀਆਂ ਖੁਸ਼ਖਬਰੀਆਂ ਮਿਲਦੀਆਂ ਰਹਿਣਗੀਆਂ। ਔਰ ਐਸਐਸਪੀਜ਼ ਨਾਲ ਪਹਿਲਾਂ ਮੀਟਿੰਗ ਹੋ ਗਈ, ਡੀਸੀਜ਼ ਨਾਲ ਹੋ ਗਈ, ਹਰ ਪੱਧਰ ਦੇ ਅਧਿਕਾਰੀ ਨੂੰ ਅਸੀਂ ਇਹੀ ਆਰਡਰ ਦਿੱਤਾ ਹੋਇਆ ਕਿ ਲੋਕਾਂ ਨੇ ਬਹੁਤ ਵੱਡਾ ਫਤਵਾ ਦਿੱਤਾ ਹੈ, ਇਹਨੂੰ ਵਰਤਣਾ ਹੈ। ਜੇ ਕੋਈ ਕੁਰਸੀ ਤੇ ਕੰਮ ਕਰਨਾ ਨਹੀਂ ਚਾਹੁੰਦਾ ਤਾਂ ਉਹ ਕਿਰਪਾ ਕਰਕੇ ਆਪਣੀ ਕੁਰਸੀ ਛੱਡ ਸਕਦਾ ਹੈ ਤੇ ਉਹਨੂੰ ਇੱਥੇ ਕੋਈ ਰੈਸਟ ਚੇਅਰ ਹੋਰ ਕੋਈ ਲੈਣੀ ਹੈ ਆਰਾਮ ਕਰਨ ਵਾਲੀ ਤਾਂ ਉਹ ਵੀ ਦੇ ਦਾਂਗੇ। ਸਾਡੇ ਕੋਲੇ ਅਫਸਰਾਂ ਦੀ ਜਾਂ ਸੱਚੀ ਨੀਤ ਵਾਲੇ ਜਿਹੜੇ ਅਫਸਰ ਨੇ ਉਹਨਾਂ ਦੀ ਘਾਟ ਨਹੀਂ ਹੈਗੀ ਤੇ ਨੌਜਵਾਨ ਬਹੁਤ ਟੈਲੈਂਟਡ ਨੇ। ਆਉਣ ਵਾਲੇ ਦਿਨਾਂ 'ਚ ਨੌਕਰੀਆਂ ਦਾ ਸਿਲਸਿਲਾ ਵੀ ਜਾਰੀ ਰਹੂਗਾ।
ਸੀਐਮ ਸਾਹਿਬ, ਅੱਜ ਜਿਵੇਂ ਐਜੂਕੇਸ਼ਨ ਦੀ ਗੱਲ ਹੋਈ, aam aadmi party ਦੀ ਗੱਲ ਕੀਤੀ ਜਾਵੇ, ਐਜੂਕੇਸ਼ਨ ਤੇ ਮੈਡੀਕਲ ਇਹ ਦੋ ਪਿਲਰਸ ਹੈ। ਇਸ ਦੇ ਵਿੱਚ ਅੱਜ ਇੱਕ ਅਚੀਵਮੈਂਟ ਵੀ ਹੈ ਕਿ ਜਿਹੜਾ ਗ੍ਰੀਨ ਸਕੂਲ ਪ੍ਰੋਗਰਾਮ ਹੈ, ਉਹਦੇ ਤਹਿਤ ਸੰਗਰੂਰ ਨੂੰ ਜੋ ਕੀ ਹੈ ਪੂਰੇ ਦੇਸ਼ ਦੇ ਵਿੱਚ ਫਸਟ ਜੋ ਕੀ ਹੈ ਪਲੇਸ ਮਿਲਿਆ।
ਹਾਂ, ਦੇਖੋ, ਇਹ ਮੈਂ ਤੁਹਾਨੂੰ ਕਿਹਾ ਸੀ ਨਾ ਕਿ ਹੌਲੀ ਹੌਲੀ ਕੰਮ ਸਾਹਮਣੇ ਆਉਣ ਲੱਗਣਗੇ। ਅੱਜ ਸੰਗਰੂਰ ਦਾ ਰੰਗ ਸਾਹਮਣੇ ਆਇਆ। ਸੰਗਰੂਰ ਨੂੰ ਅਸੀਂ ਰੋਲ ਮਾਡਲ ਮੰਨ ਕੇ ਸਾਰੇ ਪੰਜਾਬ 'ਚ ਅੱਜ ਮੈਂ ਕਿਹਾ ਕਿ ਸੰਗਰੂਰ ਨੂੰ ਸੰਗਰੂਰ ਵਾਂਗੂ ਕੰਮ ਕਰੋ, ਸਿੱਖ ਲਓ ਇੱਕ ਦੂਜੇ ਤੋਂ। ਕੋਈ ਮੋਗੇ ਵਾਲੇ ਡੀਸੀ ਨੇ ਕੋਈ ਹੋਰ ਵਧੀਆ ਕੰਮ ਕਰਤਾ, ਕਪੂਰਥਲੇ ਵਾਲੇ ਨੇ ਕੁਝ ਹੋਰ ਕੰਮ ਕਰਤਾ, ਤਾਂ ਦੂਜੇ ਡੀਸੀਜ਼ ਆਪਸ 'ਚ ਗਰੁੱਪ ਬਣਵਾਤਾ ਉਹਨਾਂ ਦਾ ਕਿ ਤੁਸੀਂ ਆਪਸ 'ਚ ਪੁੱਛੋ ਇਹ ਤੁਸੀਂ ਕਿਵੇਂ ਕੀਤਾ, ਉਹ ਕਰੀਏ। ਇੱਕ ਮੈਂ ਹੋਰ ਦੱਸਦਾ, ਇੱਕ ਪਹਿਲ ਨਾਮ ਦੀ ਸਕੀਮ ਹੈ, ਪਹਿਲ। ਉਹ 'ਚ ਕੀ ਕੀਤਾ, ਅਕਾਲਗੜ੍ਹ ਪਿੰਡ ਹੈ, ਅਸੀਂ ਇੱਕ ਪਾਇਲਟ ਕੀਤਾ ਸੀਗਾ, ਸੁਨਾਮ ਹਲਕੇ ਦਾ ਅਕਾਲਗੜ੍ਹ ਪਿੰਡ। ਉੱਥੇ ਅਸੀਂ ਇੱਕ ਸਟੋਰ ਬਣਾਤਾ ਤੇ ਇੱਕ ਨਾਲ ਸਿਲਾਈ ਮਸ਼ੀਨਾਂ ਰੱਖਤੀਆਂ ਤੇ ਇੱਕ ਲਗਭਗ 100 ਲੇਡੀਜ਼ ਦਾ ਗਰੁੱਪ ਬਣਾਤਾ। ਸਰਕਾਰੀ ਸਕੂਲਾਂ ਦੀਆਂ ਵਰਦੀਆਂ ਉਹ ਲੇਡੀਜ਼ ਸਿਉਂ ਰਹੀਆਂ ਨੇ। ਉਹ ਕੱਪੜਾ ਆਪਣੇ ਘਰੇ ਵੀ ਲੈ ਕੇ ਜਾ ਸਕਦੇ ਨੇ, ਮਸ਼ੀਨ ਆਪਣੇ ਘਰੇ ਵੀ ਲੈ ਕੇ ਜਾ ਸਕਦੀਆਂ ਨੇ ਤੇ ਬਾਅਦ ਚ ਜਮ੍ਹਾਂ ਕਰਾ ਦੇਣ। ਤੁਹਾਨੂੰ ਸੁਣ ਕੇ ਹੈਰਾਨੀ ਹੋਊਗੀ ਕਿ ਪਹਿਲੇ ਸਾਲ ਦਾ ਉਹਨਾਂ ਦਾ ਟਰਨਓਵਰ 1.5 ਕਰੋੜ ਰੁਪਈਆ, ਯਾਨੀ ਕਿ ਹਰ ਇੱਕ ਲੇਡੀ ਨੇ 1.5 ਲੱਖ ਰੁਪਈਆ ਕਮਾ ਲਿਆ। ਫਿਰ ਅਸੀਂ ਹੁਣ ਸਾਨੂੰ ਅੱਜ ਜਿਹੜੀ ਰਿਪੋਰਟ ਦਿੱਤੀ ਹੈ ਡੀਸੀ ਸੰਗਰੂਰ ਨੇ ਕਿ ਹੁਣ 25 ਪ੍ਰਾਈਵੇਟ ਸਕੂਲਾਂ ਨੇ ਵੀ ਆਪਦੇ ਆਰਡਰ ਦਿੱਤੇ ਵਰਦੀਆਂ ਸਿਉਣ ਦੇ। ਹੁਣ ਅਸੀਂ ਪੁਲਿਸ ਦੀਆਂ ਵਰਦੀਆਂ ਵੀ ਉਹਨਾਂ ਕੋਲੇ ਦੇ ਰਹੇ ਹਾਂ। ਸਾਰੇ ਪੰਜਾਬ ਚੱਲਣਗੇ, ਇਹ ਪਹਿਲ ਪੂਰੇ ਪੰਜਾਬ 'ਚ ਕਰ ਦਿਆਂਗੇ।
ਪੂਰੇ ਪੰਜਾਬ ਪਾਇਲਟ ਪ੍ਰੋਜੈਕਟ
ਹਾਂਜੀ, ਉਹ ਕਾਮਯਾਬ ਹੋ ਗਿਆ। ਹੁਣ ਪੂਰੇ ਪੰਜਾਬ 'ਚ ਉਹ ਕਿਤੇ 27% ਹੋ ਗਿਆ, ਕਿਤੇ 30% ਹੋ ਗਿਆ, ਲਾਗੂ ਹੋਣ ਲੱਗ ਗਿਆ। ਮਤਲਬ ਜਦੋਂ ਤੱਕ ਕੋਈ ਕਿਸਾਨ ਜਾਂ ਕੋਈ ਮਜ਼ਦੂਰ ਜਾਂ ਕੋਈ ਮੁਲਾਜ਼ਮ ਉਹ ਆਪਣੀ ਡਿਊਟੀ ਕਰਕੇ ਆਪਣਾ ਖੇਤੋਂ ਜਾਂ ਆਪਣਾ ਦਿਹਾੜੀ ਤੋਂ ਵਾਪਸ ਆਵੇ ਘਰੇ, ਆਉਂਦਿਆਂ ਨੂੰ ਉਹਦੇ ਵਾਈਫ ਉਹਦੀ ਜਾਂ ਉਹਦੀ ਪਰਿਵਾਰ ਦੇ ਵਿੱਚੋਂ ਕੋਈ ਮਹਿਲਾ ਘੱਟੋ ਘੱਟ 800 ਹਜ਼ਾਰ ਰੁਪਏ ਦੀ ਦਿਹਾੜੀ ਕਮਾ ਚੁੱਕੀ ਹੋਵੇ ਤਾਂ ਡਿਪੈਂਡੇਬਿਲਟੀ ਘਟ ਜਾਂਦੀ ਹੈ। ਸੋ ਅਸੀਂ ਇਹ ਬਹੁਤ ਕਾਮਯਾਬ ਪ੍ਰੋਜੈਕਟ ਹੈ। ਇਹ 'ਚ ਪੁਲਿਸ ਦੀਆਂ ਵਰਦੀਆਂ ਵੀ ਆਉਣਗੀਆਂ, ਸਿਕਿਉਰਿਟੀ ਦੀਆਂ ਵਰਦੀਆਂ ਵੀ, ਪ੍ਰਾਈਵੇਟ ਸਿਕਿਉਰਿਟੀ ਜਿਹੜੀ ਲੱਗੀ ਹੈ ਬੈਂਕਾਂ 'ਚ, ਉਹ ਜਿੰਨੇ ਵੀ ਵਰਦੀਆਂ ਨਾਲ ਸੰਬੰਧਿਤ ਨੇ, ਅਸੀਂ ਉਹਨਾਂ ਨਾਲ ਗੱਲ ਕਰਾਂਗੇ, ਭਾਵੇਂ ਪ੍ਰਾਈਵੇਟ ਨੇ, ਕਿ ਸਾਡੇ ਤੋਂ ਸਿਲਾਓ। ਤੇ ਨਾਲ ਕੱਲਾ ਇਹ ਨਹੀਂ ਹੈਗਾ ਕੱਲੀਆਂ ਵਰਦੀਆਂ, ਕੱਚੀ ਘਾਣੀ ਦਾ ਤੇਲ, ਚੱਪਲਾਂ ਬਣਾਉਣ ਦੀਆਂ ਛੋਟੀ ਛੋਟੀਆਂ ਮਸ਼ੀਨਾਂ, ਬਹੁਤ ਕੁਝ ਹੈ ਜੋ ਲੇਡੀਜ਼ ਘਰੇ ਬਹਿ ਕੇ ਕਰ ਰਹੀਆਂ ਨੇ ਕੰਮ ਤੇ ਨਾਲ ਨਾਲ ਪੈਸੇ ਆ ਰਹੇ ਨੇ। ਤੇ ਬੜੀ ਵਧੀਆ ਸਕੀਮ ਹੈ, ਪਹਿਲ ਸਕੀਮ ਹੈ। ਜੇ ਕੋਈ ਪੁੱਛਣਾ ਚਾਹੁੰਦਾ ਹੋਵੇ ਤਾਂ ਡਿਪਟੀ ਕਮਿਸ਼ਨਰ ਸੰਗਰੂਰ ਇਹਦੇ ਬਾਰੇ ਜਾਣਕਾਰੀ ਵੀ ਦੇ ਦੇਣ, ਅਸੀਂ ਵੀ ਜਾਰੀ ਕਰ ਦਾਂਗੇ।
ਫੈਮਿਨਿਸਟ ਨਾਲ ਜੁੜਿਆ ਹੋਇਆ ਸਵਾਲ ਹੈ। ਟਾਟਾ ਇੰਸਟੀਚਿਊਟ ਦੇ ਸੈਂਟਰ ਆਫ ਐਕਸੀਲੈਂਸ the report ਹੈ ਕਿ ਪੰਜਾਬ ਦੇ ਬਹੁਤੇ ਸਕੂਲਾਂ 'ਚ ਟੀਚਰਸ ਪੂਰੇ ਨਹੀਂ ਹੈ ਔਰ ਮੋਗਾ ਦੇ 39% ਸਕੂਲ ਇੱਦਾਂ ਨੇ ਜਿੱਥੇ ਲੜਕੀਆਂ ਦੇ ਲਈ ਅਲੱਗ ਤੋਂ ਖਾਨੇ ਤੱਕ ਨਹੀਂ ਹੈ। ਇਹ ਸਭ ਚੀਜ਼ਾਂ।
ਉਹੀ ਤਾਂ ਕਰ ਰਹੇ ਜੀ, ਇਹ ਪਹਿਲਾਂ ਦੀ ਹੈ ਨਾ, ਮੈਂ ਵੀ ਪਾਰਲੀਮੈਂਟ 'ਚ ਉਠਾਇਆ ਸੀ। ਸੋ 2 ਸਾਲ ਹਜੇ ਹੋਏ ਨਹੀਂ ਸਾਨੂੰ, ਤੇ ਹੁਣ ਕੋਈ ਵੀ ਸਕੂਲ ਟੀਚਰਾਂ ਤੋਂ ਬਿਨਾਂ ਕੋਈ ਪੋਸਟ ਨਹੀਂ ਖਾਲੀ ਰਹੂਗੀ। ਬਲਕਿ ਟੀਚਰਸ ਵਾਸਤੇ ਇਹ ਵੀ ਅਸੀਂ ਲਾਗੂ ਕਰ ਰਹੇ ਹਾਂ ਕਿ ਉਹ ਨਾਨ ਟੀਚਿੰਗ ਕੰਮ ਨਹੀਂ ਕਰਨਗੇ, ਕੱਲਾ ਪੜ੍ਹਾਉਣਾ ਕੰਮ ਹੈ ਉਹਨਾਂ ਦਾ। ਜਿਵੇਂ ਕੈਂਪਸ ਮੈਨੇਜਰ ਕੌਣ ਹੈ? ਕੈਂਪਸ ਮੈਨੇਜਰ ਦਾ ਮਤਲਬ ਹੈ ਬਾਥਰੂਮ ਦੀ ਟੂਟੀ ਖਰਾਬ ਹੈ, ਕੋਈ ਪੱਖਾ ਨਹੀਂ ਚੱਲਦਾ, ਕੋਈ ਫਿਊਜ਼ ਉੱਡ ਗਿਆ ਜੀ, ਕੋਈ ਮਿਡ ਡੇ ਮੀਲ ਵਾਲਾ ਕੋਈ ਪੰਗਾ ਹੈ, ਇਹ ਕੰਮ ਕੈਂਪਸ ਮੈਨੇਜਰ ਦਾ ਹੈ। ਅਦਰਵਾਈਜ਼ ਹੁਣ ਇਹ ਕੰਮ ਹੈਡਮਾਸਟਰ ਕਰ ਰਹੇ ਨੇ, ਪ੍ਰਿੰਸੀਪਲ ਕਰ ਰਹੇ ਨੇ, ਉਹਨਾਂ ਨੂੰ ਨਾਨ ਟੀਚਿੰਗ ਕੰਮਾਂ ਵੱਲ ਜ਼ਿਆਦਾ ਧਿਆਨ ਦੇਣਾ ਪੈ ਰਿਹਾ। ਸੋ ਆਉਣ ਵਾਲੇ ਦਿਨਾਂ 'ਚ ਇਸੇ ਕੰਪਨੀ ਦੀ ਰਿਪੋਰਟ ਜਿਹੜੀ ਹੈ ਉਹ ਕਾਫੀ ਉੱਪਰ ਆਊਗੀ।
ਮਾਨ ਸਾਹਿਬ, ਕੱਲ ਚੰਡੀਗੜ੍ਹ 'ਚ ਜੋ ਕੁਝ ਹੋਇਆ, ਤੁਸੀਂ ਕਿਹਾ ਕਿ 2024 ਦੇ ਲਈ ਖਤਰੇ ਦੀ ਘੰਟੀ ਹੈ। ਜਾਣਕਾਰੀ ਇਹ ਮਿਲ ਰਹੀ ਕਿ ਇੱਕ ਦੋ ਦਿਨਾਂ ਦੇ ਵਿੱਚ ਤੁਹਾਡੇ ਵੱਲੋਂ, ਅਰਵਿੰਦ ਕੇਜਰੀਵਾਲ ਵੱਲੋਂ ਵੀ ਕੋਈ ਧਰਨਾ ਚੰਡੀਗੜ੍ਹ ਦੇ ਵਿੱਚ ਦਿੱਤਾ ਜਾ ਰਿਹਾ, ਕੋਈ ਇਦਾਂ ਦਾ ਹੈ ਪਲਾਨ?
ਨਹੀਂ, ਅਸੀਂ ਸੁਪਰੀਮ ਕੋਰਟ ਜਾਵਾਂਗੇ ਪਰ ਹਾਂ, ਕਿ ਜਲਦੀ ਹੀਅਰਿੰਗ ਹੋਵੇ ਇਹਦੀ।
ਸੁਪਰੀਮ ਕੋਰਟ? Supreme court ਦਾ?
ਹਾਂ, ਕਿਉਂਕਿ ਤਾਂ ਉਹ ਤਾਂ ਸਾਹਮਣੇ ਵੀਡੀਓ ਪਈ ਹੈ ਜੀ। 3 ਹਫ਼ਤੇ 'ਚ ਕੀ ਰਿਪੋਰਟ ਦੇਣੀ ਹੈ ਜੀ ਪ੍ਰਸ਼ਾਸਨ ਨੇ, ਚੰਡੀਗੜ੍ਹ ਦੇ ਨੇ? ਉਹ ਤਾਂ ਸਿੱਧਾ ਗਿਣੀ ਜਾਂਦਾ। ਤੇ ਪੁੱਛੋ ਜੀ, ਅਸੀਂ ਸੁਪਰੀਮ ਕੋਰਟ 'ਚ ਇਹ ਕਰਾਂਗੇ ਕਿ ਸਾਨੂੰ ਜਲਦੀ ਇਹਦਾ ਡਿਸੀਜਨ ਦਿਓ। ਪਰ ਕੋਈ ਧਰਨੇ ਦਾ ਜਾਂ ਮੁੱਖ ਮੰਤਰੀ ਸਾਹਿਬ ਦਾ ਜਾਂ ਅਰਵਿੰਦ ਜੀ ਦਾ ਕੋਈ ਇਦਾਂ ਦਾ ਕੋਈ ਪ੍ਰੋਗਰਾਮ।
ਫਿਰ 2 ਫਰਵਰੀ ਨੂੰ ਬੁਲਾਇਆ, ਉਹਨਾਂ ਨੂੰ ਬੁਲਾਇਆ, 2 ਫਰਵਰੀ ਨੂੰ ਬੁਲਾਇਆ ਹੈ।
ਸੀਐਮ ਸਾਹਿਬ, ਲੱਗਦਾ ਨਹੀਂ ਕਿ ਅਰਵਿੰਦ ਕੇਜਰੀਵਾਲ ਨੂੰ
2 ਫਰਵਰੀ ਨੂੰ ਬੁਲਾਇਆ ਹੈ, ਉਹਨਾਂ ਨੂੰ ਫਿਰ ਕੇਜਰੀਵਾਲ ਸਾਹਿਬ ਨੂੰ ਬੁਲਾਇਆ ਉਹਨਾਂ ਨੇ, ਈਡੀ ਨੇ ਜਾਰੀ ਕੀਤਾ ਹੈਗਾ।
ਈਡੀ ਦਾ ਜਿਹੜਾ ਨੋਟਿਸ ਆਇਆ ਸਰ।
ਉਹ ਆਪਦਾ ਕੰਮ ਕਰੀ ਜਾਂਦੇ, ਅਸੀਂ ਆਪਣਾ ਕੰਮ ਕਰੀ ਜਾਂਦੇ।
ਸੀਐਮ ਸਾਹਿਬ, 24 ਘੰਟੇ ਦਾ ਸਮਾਂ ਕਿਤੇ ਨਾ ਕਿਤੇ ਪਾਉਣ ਦੀ ਕੋਸ਼ਿਸ਼ ਕੀਤੀ ਗਈ। ਜਦੋਂ ਚੋਣਾਂ ਹੋਈਆਂ, ਉਸ ਦੇ ਵਿੱਚ ਸਮਾਂ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਕੀ ਲੱਗਦਾ ਕਿ ਉਸ ਦੇ ਵਿੱਚ ਡੈਮੋਕ੍ਰੇਸੀ ਦੇ ਵਿੱਚ ਪੂਰੇ ਤਰੀਕੇ ਨਾਲ ਘਾਣ ਕੱਢੀ?
ਕਿਵੇਂ? ਮੈਂ ਸਮਝਿਆ ਨਹੀਂ।
ਜਿਸ ਤਰੀਕੇ ਨਾਲ ਕੱਲ ਚੋਣਾਂ ਹੋਈਆਂ, ਸੁਣਵਾਈ ਕਹਿੰਦੇ ਕਿ ਵਕੀਲਾਂ ਦਾ ਵੀ ਕਹਿਣਾ ਸੀਗਾ ਸੁਣਵਾਈ ਸ਼ਾਮ ਤੱਕ ਹੋ ਜਾਣੀ ਚਾਹੀਦੀ ਸੀ ਹਾਈ ਕੋਰਟ ਦੀ, ਪਰ ਹਾਈ ਕੋਰਟ ਦੀ ਸੁਣਵਾਈ ਅਗਲੇ ਦਿਨ ਰੱਖੀ ਗਈ।
ਇਹ ਤਾਂ ਹੁਣ ਦੇਖੋ ਜੀ ਜੁਡੀਸ਼ਰੀ ਹੈ, ਇਹ ਤਾਂ ਉਹ ਬੈਂਚ ਨੇ ਸੁਣਨਾ ਹੈ। ਤੇ ਜੋ ਉਹਨਾਂ ਨੇ 3 ਹਫ਼ਤੇ ਟਾਈਮ ਦਿੱਤਾ ਸੀ, ਅਸੀਂ ਮਾਨਯੋਗ ਉੱਚ ਉੱਚ ਅਦਾਲਤ 'ਚ ਜਾਵਾਂਗੇ। ਸਾਨੂੰ ਉਮੀਦ ਹੈ ਕਿ ਘੱਟੋ ਘੱਟ ਜੋ ਕੱਲ ਹੋਇਆ, ਉਹ ਡੈਮੋਕ੍ਰੇਸੀ ਦੀ ਜਿਹੜੀ ਹੱਤਿਆ ਸਾਹਮਣੇ ਸਾਰਿਆਂ ਦੇ ਹੋਈ ਹੈ ਔਰ ਵੀਡੀਓ ਚ ਆਈ ਹੈ। ਹੁੰਦਾ ਤਾਂ ਪਹਿਲਾਂ ਤੋਂ ਰਿਹਾ ਇਹਨਾਂ ਦੇ ਰਾਜ 'ਚ, ਪਰ ਕੱਲ ਵੀਡੀਓ ਬਣ ਗਈ, ਉੱਥੇ ਫਸ ਗਏ ਥੋੜਾ ਜਿਹਾ। ਤੋ ਇਸ ਕਰਕੇ ਦੇਸ਼ ਦੇ ਲੋਕਤੰਤਰ ਨੂੰ ਬਚਾਉਣ ਲਈ ਸਾਡਾ ਸਭ ਦਾ ਫਰਜ਼ ਬਣਦਾ ਹੈ ਕਿ ਡੈਮੋਕ੍ਰੇਸੀ ਨੂੰ ਬਚਾਉਣ ਲਈ ਅਸੀਂ ਆਪਣੀ ਐਫਰਟਸ ਕਰੀਏ।
ਕੱਲ ਮੀਟਿੰਗ ਵੀ ਐਸਐਸਪੀ ਸਾਹਿਬ, ਕੱਲ ਮੀਟਿੰਗ ਹੈਗੀ ਕੱਲ?
ਸੀਐਮ ਸਾਹਿਬ, ਕੇਂਦਰੀ ਬਜਟ ਵੀ ਆਉਣ ਵਾਲਾ ਹੈ ਅੱਗੋਂ।
ਹਾਂਜੀ,
ਕੱਲ ਮੀਟਿੰਗ ਬੁਲਾਈ ਹੈ ਪੁਲਿਸ ਅਫਸਰਾਂ ਦੀ, ਕੱਲ ਮੀਟਿੰਗ ਵੀ ਹੈਗੀ ਹੈ।
ਨਹੀਂ, ਕੋਈ ਮੀਟਿੰਗ ਨਹੀਂ ਜੀ।
ਮਾਨ ਸਾਹਿਬ, ਬਜਟ ਸੈਸ਼ਨ ਕਦੋਂ ਤੱਕ ਸ਼ੁਰੂ ਹੋ ਜਾਏਗਾ ਔਰ ਅੰਤਰਿਮ ਬਜਟ ਹੋਏਗਾ?
ਅੱਜ ਦੇਖੋ, ਕੱਲ ਨੂੰ ਦੇਸ਼ ਦਾ ਬਜਟ ਆ ਰਿਹਾ, ਦੇਖਦੇ ਹਾਂ ਉਹ 'ਚ ਸਾਡੇ ਪੰਜਾਬ ਦਾ ਕਿੰਨਾ ਕੁ।
ਅੰਤਰਿਮ।
ਵੈਸੇ ਤਾਂ ਸਾਡੇ ਤਾਂ ਪਹਿਲਾਂ ਵਾਲੀ ਨਹੀਂ ਪੈਸੇ ਦੇ ਰਹੇ, ਉਹਨਾਂ ਤੋਂ ਨਵੀਂ ਉਮੀਦ ਕੀ ਕਰੀਏ, ਕੀ ਰੱਖਦੇ ਆ ਪੰਜਾਬ ਲਈ। ਫਿਰ ਉਸ ਤੋਂ ਬਾਅਦ ਅਸੀਂ ਆਪਣਾ ਬਜਟ ਆਪਣੇ ਹਿਸਾਬ ਨਾਲ ਬਣਾ ਕੇ ਜਲਦੀ ਫਿਰ ਸਾਡਾ ਜਿਹੜਾ ਪੰਜਾਬ ਦਾ ਵੀ ਬਜਟ ਸੈਸ਼ਨ ਜਿਹੜਾ ਉਹ ਜਲਦੀ ਆ ਜਾਊਗਾ ਜੀ। ਹੋਰ ਕੋਈ? Thank you.